ਤੇ ਤੁਹਾਡੀ ਸ਼ਾਪ ਦਾ ਕੀ ਨਾਮ ਹੈ?
ਗੌਤਮ ਬੈਂਗਲ ਸਟੋਰ।
ਕੀ ਹੋਇਆ ਅੱਜ ਬ੍ਰਦਰ?
ਭਾਜੀ, ਅੱਜ ਗੋਲੀ ਚੱਲਣ ਦੀ ਘਟਨਾ ਹੋਈ ਹੈ ਇੱਥੇ, ਤੇ ਜਿੱਦਾਂ ਦੋ ਮੁੰਡੇ ਇੱਧਰ ਉਸ ਸਾਈਡ ਤੋਂ ਹੀ ਆਏ ਤੇ ਗੋਲੀ ਚਲਾਈ ਉਹਨਾਂ ਨੇ। ਸਾਨੂੰ ਲੱਗਾ ਕਿ ਸ਼ਾਇਦ ਪਟਾਕਾ ਵੱਜਿਆ ਜਾਂ ਕੋਈ ਟਾਇਰ ਫਟਿਆ, ਇੱਦਾਂ ਲੱਗਦਾ ਨਾ, ਤੇ ਉਹ ਆ ਕੇ ਇੱਥੇ ਗੋਲੀ ਚਲਾਈ, ਸ਼ੀਸ਼ੇ ਤੇ ਵੱਜੀ, ਕਿਸੇ ਚੀਜ਼ ਤੇ ਲੱਗ ਕੇ ਸ਼ੀਸ਼ੇ ਤੇ ਵੱਜੀ ਉਹ। ਇਹ ਜਦੋਂ ਆਪਾਂ ਕੈਮਰੇ ਚੈੱਕ ਕੀਤੇ ਤੇ ਸਪਲੈਂਡਰ ਬਾਈਕ ਸੀ ਤੇ ਕੁਝ ਵੀ ਉਹਨਾਂ ਦੇ ਨੰਬਰ ਪਲੇਟ ਕੁਝ ਨਹੀਂ ਸੀ ਉਹਨਾਂ ਦੇ।
ਹੈਲਮਟ ਪਾਇਆ ਸੀ?
ਹੈਲਮਟ ਪਾਇਆ ਸੀ।
ਤੇ ਪਿਛਲੇ ਨੇ ਮੂੰਹ ਬੰਨਿਆ ਸੀ?
ਪਿਛਲੇ ਨੇ ਮੂੰਹ ਬੰਨਿਆ ਸੀ, ਥੈਲੇ ਚੋਂ ਕੱਢੀ ਤੇ ਚਲਾਈ।
ਗੋਲੀ ਇੱਕ ਚਲਾਈ ਕਿ ਕਿੰਨੀ?
ਗੋਲੀ ਇੱਕ ਚਲਾਈ, ਪਰ ਜਦੋਂ ਸਾਨੂੰ ਪਤਾ ਨਹੀਂ ਲੱਗਾ ਗੋਲੀ ਆ, ਜਦੋਂ ਮਹੱਲੇ ਦੇ ਆਲੇ ਦੁਆਲੇ ਇਕੱਠੇ ਹੋਏ ਫਿਰ ਆਪਾਂ ਦੇਖਿਆ ਕਿ ਗੋਲੀ ਚੱਲੀ ਆ, ਕਿਉਂਕਿ ਆਲੇ ਦੁਆਲੇ ਮੁੰਡੇ ਇੱਕ ਨਿਕਲ ਕੇ ਆਏ ਸੀ ਸਾਰੇ ਆਲੇ ਦੁਆਲੇ ਦੁਕਾਨਾਂ ਦੇ।
ਅੱਛਾ, ਤੁਹਾਨੂੰ ਜੇ ਤੁਹਾਡੇ ਫਾਦਰ ਸਾਹਿਬ ਨੂੰ ਪਹਿਲਾਂ ਕੋਈ ਧਮਕੀ ਆਈ ਹੋਵੇ?
ਨਹੀਂ, ਕੋਈ ਧਮਕੀ ਨਹੀਂ।
ਕੋਈ ਫੇਸਬੁੱਕ ਤੇ, ਕੋਈ ਇੰਸਟਾਗ੍ਰਾਮ ਤੇ?
ਕੁਛ ਨਹੀਂ ਆਇਆ ਇੱਦਾਂ ਦਾ।
ਕੋਈ ਤੁਹਾਡਾ ਕਿਸੇ ਨਾਲ ਝਗੜਾ ਹੋਵੇ?
ਨਹੀਂ ਨਹੀਂ, ਕੁਛ ਨਹੀਂ ਇੱਦਾਂ ਦਾ।
ਕੋਈ ਤੁਹਾਡੇ EMPLOYEE ਦਾ ਕਿਸੇ ਨਾਲ ਝਗੜਾ ਹੋਵੇ?
ਸਾਡੇ ਮਹੱਲੇ ਦਾ ਨਹੀਂ ਪੂਰੇ ਦਾ ਕਿਸੇ ਨਾਲ ਝਗੜਾ।
ਸ਼ਰੀਫ ਲੋਕ ਹੋ।
ਸਾਰੇ ਵਧੀਆ ਹੈਗੇ।
ਔਰ ਇਹ ਅਚਨਚੇਤ ਹੋਇਆ, ਇਹਦੇ ਕਰਕੇ ਡਰ ਵੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਕਿਉਂਕਿ ਸਾਡੇ ਮਹੱਲੇ 'ਚ ਇੱਦਾਂ ਦੀ ਕਦੀ ਘਟਨਾ ਹੋਈ ਨਹੀਂ, ਪਹਿਲੀ ਵਾਰ ਹੀ ਹੈ ਇੱਦਾਂ ਦਾ।
ਮੈਂ।